ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਤੇ ਜਨਾਨੀਆਂ ਦੇ ਵਰਤੋਂ ਵਿੱਚ ਕੰਮ ਆਉਣ ਵਾਲੀ ਇਹ ਚੀਜ਼ ਆ। ਸੋ ਦਿਖਾਉਣਾ ਤੁਹਾਨੂੰ ਫਿਰ ਇਹ ਪੁਰਾਣੀ ਚੀਜ਼। ਸੋ ਪੰਜਾਬੀ ਕਲਚਰ ਨੂੰ, ਜਿਹੜਾ ਪੰਜਾਬੀ ਕਲਚਰ ਬਲੌਗ ਆ, ਇਹਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਣ ਵਾਲੀ ਇਹ ਚੀਜ਼। ਲਓ ਜੀ, ਦੇਖੋ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹ ਚੀਜ਼ ਨੂੰ ਨਾਲੇ ਬੁਣਨ ਵਾਲਾ ਅੱਡਾ ਕਹਿੰਦੇ ਨੇ। ਪੁਰਾਣੇ ਵੇਲਿਆਂ ਵਿੱਚ ਇਹਦੇ ਉੱਤੇ ਨਾਲੇ ਬੁਣੇ ਜਾਂਦੇ ਸੀ, ਜੋ ਕਿ ਸਲਵਾਰਾਂ ਵਿੱਚ ਤੇ ਘੱਗਰਿਆਂ ਵਿੱਚ ਪਾਉਣ ਲਈ ਵਰਤੇ ਜਾਂਦੇ ਸਨ। ਸੋ ਇਹ ਜਿਹੜਾ ਅੱਡਾ ਹੁੰਦਾ, ਇਹ ਅੱਜ ਕੱਲ੍ਹ ਦੇ ਬਲੈਕ ਬੋਰਡ ਵਰਗਾ ਹੁੰਦਾ ਏ, ਜਿਸ ਤਰ੍ਹਾਂ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ। ਇਹ ਲੰਮੀਆਂ ਫੱਟੀਆਂ ਦਾ 6 ਕੁ ਫੁੱਟ ਉੱਚਾ ਹੁੰਦਾ ਏ। 6 ਫੁੱਟ ਇਹਦੀ ਉਚਾਈ ਹੁੰਦੀ ਆ। ਇਹਦੇ ਲੱਕ ਵਿੱਚ ਕਬਜੇ ਲੱਗੇ ਹੁੰਦੇ ਨੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਆਹ ਦੇ ਲੱਗੇ ਹੋਏ ਦੋਨਾਂ ਸਾਈਡਾਂ ਤੇ। ਜਿਸ ਨਾਲ ਇਹ ਅੱਡਾ ਖੜ੍ਹਾ ਹੋ ਜਾਂਦਾ ਏ। ਇਹ ਬਲੈਕ ਬੋਰਡ ਵਾਂਗੂ ਖੜ੍ਹਾ ਹੋ ਜਾਂਦਾ, ਜਿੱਥੇ ਮਰਜ਼ੀ ਇਹਨੂੰ ਖੜ੍ਹਾ ਲਓ। ਇਹਨੂੰ ਇਕੱਠਾ ਕਰਕੇ ਇੱਕ ਨੁੱਕਰ ਦੇ ਵਿੱਚ ਰੱਖਿਆ ਵੀ ਜਾ ਸਕਦਾ ਹੈ।
ਇਹ ਜਿਹੜੀਆਂ 6-6 ਫੁੱਟ ਦੀਆਂ ਫੱਟੀਆਂ ਹੁੰਦੀਆਂ ਸੀ, ਇਹਨਾਂ ਦੇ ਦੋ ਸਿਰਿਆਂ ਨੂੰ ਇੱਕ ਇੱਕ ਨਿੱਕੀ ਸੀਂਖ ਦੇ ਨਾਲ ਜੋੜਿਆ ਹੁੰਦਾ ਏ, ਜਿਸ ਤਰ੍ਹਾਂ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹਨਾਂ ਸੀਂਖਾਂ ਉੱਤੇ ਹੀ ਨਾਲੇ ਦਾ ਤਾਣਾ ਪਾਇਆ ਜਾਂਦਾ ਸੀ। ਇਹ ਜਿਹੜੀਆਂ ਤੁਸੀਂ ਸੀਂਖਾਂ ਦੇਖ ਰਹੇ ਹੋ, ਇਹ ਵਾਲੀਆਂ, ਇਹਨਾਂ ਉੱਤੇ ਹੀ ਇੱਥੇ ਤਾਣਾ ਪਾਇਆ ਜਾਂਦਾ ਸੀ ਵਿਚਾਲੇ। ਜੇ ਸੀਂਖ ਨਹੀਂ ਸੀ ਹੁੰਦੀ ਤਾਂ ਉੱਪਰਲੀ ਤੇ ਹੇਠਲੀ ਫੱਟੀ ਉੱਤੇ ਤਾਣਾ ਪਾ ਲਿਆ ਜਾਂਦਾ ਸੀ। ਜਿਹੜੀ ਨਾਲਾ ਬੁਣਦੀ ਹੁੰਦੀ ਸੀ, ਉਹ ਹੱਥੇ ਦੇ ਹੇਠਾਂ ਬੈਠਦੀ ਸੀ ਇਸ ਜਗ੍ਹਾ ਤੇ। ਤੇ ਤਾਣੇ ਦਾ ਪੇਟਾ ਜਿਹੜਾ ਉਹ ਵਾਹੁੰਦੀ ਜਾਂਦੀ, ਨਾਲ ਨਾਲ ਉਹ ਉਣੇ ਹੋਏ ਨਾਲੇ ਨੂੰ ਠੋਕੀ ਵੀ ਜਾਂਦੀ। ਇਹਨਾਂ ਨਾਲਿਆਂ ਵਿੱਚ ਕਲਾਕਾਰ ਕੁੜੀਆਂ ਵੱਖ-ਵੱਖ ਤਰ੍ਹਾਂ ਦੇ ਰੰਗਦਾਰ ਡਿਜ਼ਾਈਨ ਤੇ ਜਾਲੀਆਂ ਬਣਾਉਂਦੀਆਂ ਸਨ। ਨਾਲੇ ਬੁਣਨ ਵਾਸਤੇ ਬਕਾਇਦਾ ਅੱਡੇ ਦੀ ਜ਼ਰੂਰਤ ਵੀ ਨਹੀਂ ਸੀ ਹੁੰਦੀ, ਕਿਉਂਕਿ ਮੰਜੇ ਨੂੰ ਕੰਧ ਦੇ ਨਾਲ ਪੁੱਠਾ ਖੜ੍ਹਾ ਕਰਕੇ ਇੱਕ ਇੱਕ ਸੋਟੀ ਮੰਜੇ ਦੇ ਸੇਰੂ ਤੇ ਪੈਂਦ ਨਾਲ ਅੜਾ ਕੇ ਬੰਨ੍ਹ ਦਿੱਤੀ ਜਾਂਦੀ ਸੀ ਅਤੇ ਨਾਲਾ ਬੁਣ ਲਿਆ ਜਾਂਦਾ ਸੀ। ਇਹ ਅੱਡੇ ਤੋਂ ਬਗੈਰ ਵੀ ਨਾਲੇ ਬੁਣੇ ਜਾਂਦੇ ਸਨ, ਪਰ ਅੱਡੇ ਦੇ ਨਾਲਾ ਬੁਣਨਾ ਸੌਖਾ ਹੁੰਦਾ ਸੀ। ਇਸ ਕਰਕੇ ਫਿਰ ਅੱਡੇ ਦੀ ਕਾਢ ਨਿਕਲੀ। ਜਿਹੜਾ ਨਾਲਾ ਬਣਿਆ ਹੁੰਦਾ ਸੀ, ਉਹਦੇ ਸਿਰਿਆਂ ਉੱਤੇ 6-6 ਇੰਚ ਤਾਣਾ ਵਧਾ ਲਿਆ ਜਾਂਦਾ ਸੀ, ਜਿਸ ਨੂੰ ਹੱਥਾਂ ਨਾਲ ਉਣ ਕੇ ਡਿਜ਼ਾਈਨ ਪਾਏ ਜਾਂਦੇ ਸਨ। ਇਹਨਾਂ ਸਿਰਿਆਂ ਵਿੱਚ ਹੀ ਸਿਤਾਰੇ, ਘੁੰਗਰੂ ਅਤੇ ਫੁੰਮਣ ਪਾਏ ਜਾਂਦੇ ਸਨ। ਸੋ ਜਿਹੜੇ ਇਹ ਨਾਲੇ ਹੁੰਦੇ, ਅੱਡੇ ਹੁੰਦੇ ਸੀ ਨਾਲੇ ਬੁਣਨ ਵਾਲੇ, ਇਹ ਪਿੰਡ ਦੇ ਜਿਹੜਾ ਤਰਖਾਣ ਹੁੰਦੇ ਸੀ, ਉਹ ਬਣਾਉਂਦੇ ਹੁੰਦੇ ਸੀ। ਤੇ ਜਿਹੜਾ ਇੱਥੇ ਤਾਣਾ ਤਣਿਆ ਹੁੰਦਾ ਸੀ, ਉਹਦੇ ਵਿੱਚ ਜਿਹੜਾ ਸਰਕੜਾ ਹੁੰਦਾ, ਸਰਕੰਡਾ ਵੀ ਕਹਿੰਦੇ ਨੇ ਜਿਹਨੂੰ, ਉਹਦੇ ਨਿੱਕੇ ਨਿੱਕੇ ਕਨੌਰੇ ਲਏ ਜਾਂਦੇ ਸੀ, ਗਿੱਠ ਗਿੱਠ ਲੰਬੇ, ਤੇ ਉਹ ਤਾਣੇ ਦੇ ਵਿੱਚ ਪਾਏ ਜਾਂਦੇ ਸੀ ਤੇ ਉਹਨਾਂ ਦੀ ਸਹਾਇਤਾ ਨਾਲ ਹੀ ਨਾਲਾ ਬੁਣਿਆ ਜਾਂਦਾ ਸੀ। ਉਸ ਤੋਂ ਬਗੈਰ ਬੁਣਨਾ ਅਸੰਭਵ ਹੁੰਦਾ ਸੀ। ਸੋ ਇਹਨੂੰ ਵੱਡਾ ਛੋਟਾ ਕਰਨ ਵਾਸਤੇ ਨਾਲੇ ਨੂੰ ਆਹ ਦੇਖੋ, ਉੱਪਰ ਛੇਕ ਕੱਢੇ ਨੇ, ਗਲੀਆਂ ਕੱਢੀਆਂ ਹੋਈਆਂ ਨੇ। ਇਸ ਫੱਟੀ ਨੂੰ ਉੱਪਰ ਨੀਵਾਂ ਉੱਚਾ ਨੀਵਾਂ ਕੀਤਾ ਜਾ ਸਕਦਾ ਸੀ। ਜੇ ਜਿੰਨਾ ਕੁ ਉੱਚਾ ਹੁੰਦਾ ਕਰਨਾ ਹੁੰਦਾ, ਸੋ ਗਲੀ ਵਿੱਚ ਕੋਈ ਮੇਖ ਵਗੈਰਾ ਜਾਂ ਡੱਕਾ ਵਗੈਰਾ ਪਾ ਦਿੱਤਾ ਜਾਂਦਾ ਸੀ ਤੇ ਇਹ ਉੱਥੇ ਹੀ ਖੜ੍ਹ ਜਾਂਦੀ ਸੀ ਫੱਟੀ। ਇਸ ਤਰ੍ਹਾਂ ਵੱਡਾ ਛੋਟਾ ਵੀ ਇਹਨੂੰ ਕੀਤਾ ਜਾ ਸਕਦਾ ਸੀ। ਸੋ ਇਹ ਨਾਲੇ ਬੁਣਨ ਵਾਲੇ ਅੱਡੇ ਪਹਿਲੇ ਸਮਿਆਂ ਵਿੱਚ ਘਰਾਂ ਵਿੱਚ ਘਰ ਘਰ ਹੋਇਆ ਕਰਦੇ ਸਨ, ਕਿਉਂਕਿ ਉਦੋਂ ਨਾਲਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਸੀ, ਕਿਉਂਕਿ ਉਦੋਂ ਲੋਕ ਜ਼ਿਆਦਾਤਰ ਸਲਵਾਰਾਂ ਜਾਂ ਘੱਗਰੇ ਪਹਿਨਦੀਆਂ ਸਨ। ਜਿਹੜੇ ਜਨਾਨੀਆਂ ਹੁੰਦੀਆਂ ਸੀ, ਘੱਗਰੇ ਤੇ ਸਲਵਾਰਾਂ ਜ਼ਿਆਦਾ ਪਹਿਨਦੀਆਂ ਸਨ। ਇਸ ਲਈ ਉਹਨਾਂ ਵਿੱਚ ਪਾਉਣ ਵਾਸਤੇ, ਘੱਗਰੇ ਤੇ ਸਲਵਾਰਾਂ ਵਿੱਚ ਪਾਉਣ ਵਾਸਤੇ ਨਾਲਿਆਂ ਦੀ ਜ਼ਰੂਰਤ ਪੈਂਦੀ ਸੀ। ਸੋ ਨਾਲੇ ਇਸੇ ਅੱਡੇ ਉੱਤੇ ਬੁਣੇ ਜਾਂਦੇ ਸਨ। ਸੋ ਇਸ ਕਰਕੇ ਇਹ ਬਹੁਤ ਹੀ ਜ਼ਰੂਰੀ ਵਸਤ ਹੁੰਦੀ ਸੀ, ਜੋ ਘਰਾਂ ਦੇ ਵਿੱਚ ਮੌਜੂਦ ਹੁੰਦੀ ਸੀ। ਹਰੇਕ ਘਰ ਦੇ ਵਿੱਚ ਇਹ ਚੀਜ਼ ਮੌਜੂਦ ਹੁੰਦੀ ਸੀ, ਚਾਹੇ ਕੋਈ ਗਰੀਬ ਸੀ, ਚਾਹੇ ਅਮੀਰ ਸੀ, ਚਾਹੇ ਵੱਡਾ ਸੀ, ਚਾਹੇ ਛੋਟਾ ਸੀ, ਹਰੇਕ ਦੇ ਘਰ ਵਿੱਚ ਇਹ ਚੀਜ਼ ਮੌਜੂਦ ਹੁੰਦੀ ਸੀ। ਸੋ ਇਹ ਜਿਹੜੀ ਚੀਜ਼ ਬਣੀ ਹੁੰਦੀ ਸੀ, ਇਹ ਲੱਕੜ ਦੀ ਬਣਾਈ ਜਾਂਦੀ ਸੀ। ਕਿਸੇ ਵਧੀਆ ਲੱਕੜ ਲੈ ਕੇ ਉਹਦੀ ਇਹ ਚੀਜ਼ ਬਣਾਈ ਜਾਂਦੀ ਸੀ, ਜਿਹਨੂੰ ਅੱਡਾ ਕਹਿੰਦੇ ਨੇ।
ਹੁਣ ਨਾਲਿਆਂ ਦੀ ਬਹੁਤੀ ਜ਼ਰੂਰਤ ਨਹੀਂ ਰਹੀ, ਕਿਉਂਕਿ ਕੁੜੀਆਂ ਹੁਣ ਲਾਸਟਿਕ ਵਾਲੀਆਂ ਪਜਾਮੀਆਂ ਤੇ ਘੱਗਰੀਆਂ, ਪੈਂਟਾਂ ਵਗੈਰਾ ਪਾਈ ਫਿਰਦੀਆਂ ਨੇ, ਉਹ ਜਿਨ੍ਹਾਂ ਵਿੱਚ ਨਾਲੇ ਨਹੀਂ ਹੁੰਦੇ। ਤੇ ਕੁੜੀਆਂ ਨੂੰ ਹੁਣ ਘਰ ਨਾਲੇ ਬੁਣਨ ਦੀ ਜ਼ਰੂਰਤ ਵੀ ਨਹੀਂ ਰਹੀ, ਕਿਉਂਕਿ ਆਮ ਜਿਹੇ ਨਾਲੇ ਬਾਜ਼ਾਰਾਂ ਵਿੱਚੋਂ ਵੀ ਆਮ ਮਿਲ ਜਾਂਦੇ ਹਨ। ਜੇ ਕਿਸੇ ਨੇ ਸਲਵਾਰ ਵਗੈਰਾ ਵਿੱਚ ਪਾਉਣਾ ਹੋਵੇ ਨਾਲਾ, ਤਾਂ ਉਹ ਬਾਜ਼ਾਰ ਵਿੱਚੋਂ ਲੈ ਕੇ ਹੀ ਪਾ ਲੈਂਦੇ ਹਨ। ਸੋ ਇਸ ਕਰਕੇ ਜਿਹੜੇ ਇਹ ਨਾਲੇ ਬੁਣਨ ਵਾਲੇ ਅੱਡੇ ਹੁਣ ਘਰਾਂ ਵਿੱਚੋਂ ਗਾਇਬ ਹੋ ਗਏ ਨੇ। ਸੋ ਇਹ ਅੱਡਾ ਵੀ ਮੈਂ ਆਪਣੇ ਬਾਈ ਆਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਸੋ ਜੇ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤੇ ਜਾਣਕਾਰੀ ਵਧੀਆ ਲੱਗੀ ਹੋਵੇ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਸੋ ਮਿਲਾਂਗੇ ਫਿਰ ਅਗਲੇ ਬਲੌਗ ਵਿੱਚ ਕੋਈ ਹੋਰ ਪੁਰਾਣੀ ਚੀਜ਼ ਲੈ ਕੇ, ਤਾਂ ਦੇਵਾਂਗਾ ਉਸ ਬਾਰੇ ਜਾਣਕਾਰੀ ਤੇ ਦਿਖਾਵਾਂਗਾ ਉਹ ਤੁਹਾਨੂੰ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।